ਤੇ ਮੇਰੇ ਨਾਲ
ਮਤਲਬ ਕਿ ਕੀ ਮਾਮਲਾ ਹੋਇਆਗਾ ਇਹ?
ਇਹਨਾਂ ਨੇ ਸ਼ਰਾਬ ਪੀਤੀ ਸੀ ਕਿਸੇ ਤੋਂ ਲੈ ਕੇ ਪਿੰਡ 'ਚੋਂ। ਉਹਦੇ ਕਰਕੇ ਰਾਤ ਨੂੰ ਇਹਨਾਂ ਨੂੰ ਅੱਠ ਕੁ ਵਜੇ ਅਸੀਂ ਲੈ ਕੇ ਆਏ ਹਾਂ ਇੱਥੇ। ਦਿਨ 'ਚ ਉਲਟੀਆਂ ਲੱਗੀਆਂ ਨੇ। ਜਦੋਂ ਉਰੇ ਲੈ ਕੇ ਆਏ, ਰਸਤੇ ਦੇ ਵਿੱਚ ਹੀ ਆਉਂਦੇ ਆਉਂਦੇ ਜੀ ਇਹਨਾਂ ਨੂੰ ਮੰਨ ਲਓ ਡੈਥ ਹੋ ਗਈ। ਇੱਥੇ ਆ ਕੇ ਇਹਨਾਂ ਦੇ ਆਕਸੀਜਨ ਲਾਤਾ।
ਨਹੀਂ, ਜਿਹੜਾ ਸ਼ਰਾਬ ਆ ਪਿੰਡ ਦੇ ਵਿੱਚ ਕੋਈ ਬੰਦਾ ਕੱਢਦਾ ਜਾਂ ਕੋਈ ਵੇਚਦਾ ਤੇ ਜਾਂ ਹਰਿਆਣੇ ਦੀ ਜਾਂ ਕੁਝ ਪਤਾ ਹੋਵੇ?
ਭੋਲੇ ਸਿੰਘ ਦੀ। ਨਹੀਂ, ਬਲੈਕ ਕਰਦੇ ਨੇ ਜੀ, ਵੇਚਦੇ ਨੇ ਪਿੰਡ 'ਚੋਂ ਬੰਦੇ।
ਅੱਛਾ, ਵੇਚਦੇ ਨੇ।
ਹਾਂਜੀ।
ਕਿੰਨੇ ਕੁ ਵਜੇ ਪੀਤੀ ਤੀ ਸ਼ਰਾਬ?
ਇਹ ਕੀ ਕੰਮ ਕਰਦੇ ਨੇ?
ਇਹ ਤਾਂ ਸਵੇਰ ਦੀ ਲੱਗ ਰਹੀ ਸੀਗੀ ਪੀਣ ਪਰਸੋਂ ਜੀ ਇਹ।
ਉਸ ਤੋਂ ਬਾਅਦ ਫਿਰ ਕੀ ਹੋਇਆ? ਉਲਟੀਆਂ ਲੱਗੀਆਂ ਜਾਂ ਕੀ ਹੋਇਆ ਇਹਨਾਂ ਨੂੰ?
ਹਾਂ, ਉਲਟੀਆਂ ਲੱਗੀਆਂ ਨੇ ਜੀ ਦਿਨ 'ਚ।
ਇਹ ਆਪਸ 'ਚ ਕੌਣ ਨੇ ਬੰਦੇ ਜੀ ਮਰਨ ਵਾਲੇ?
ਇੱਕ ਤਾਂ ਭੋਲਾ ਸਿੰਘ ਹੈ ਜੀ ਅਤੇ ਇੱਕ ਜੰਟਾ ਸਿੰਘ ਜੀ।
ਠੀਕ ਹੈ ਜੀ।
ਕੌਣ ਹੈ? ਇਹ ਰਿਸ਼ਤੇਦਾਰ ਲੱਗਦੇ ਨੇ?
ਪ੍ਰਗਟ ਸਿੰਘ, ਨਿਰਮਲ ਸਿੰਘ, ਉਹਦਾ ਦੋਨੇ ਸਕੇ ਭਰਾ ਨੇ ਜੀ।
ਹਾਂ, ਪ੍ਰਗਟ ਸਿੰਘ ਉਹਦਾ ਦੋਨੇ ਸਕੇ ਭਰਾ ਨੇ ਜੀ।
ਕੌਣ, ਪ੍ਰਗਟ ਸਿੰਘ ਤੇ ਨਿਰਮਲ ਸਿੰਘ?
ਹਾਂਜੀ, ਅਤੇ ਪ੍ਰਗਟ ਸਿੰਘ ਅਤੇ ਭੋਲਾ ਸਿੰਘ ਨੇ ਇਕੱਠਿਆਂ ਨੇ ਦਾਰੂ ਪੀਤੀ ਸੀਗੀ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਮਜ਼ਦੂਰੀ ਕਰਦੇ ਨੇ ਜੀ।
ਇਹ ਕੰਮ ਧੰਦਾ ਕੀ ਕਰਦੇ ਨੇ? ਤਿੰਨ ਦੇ ਤਿੰਨ।
ਹਾਂਜੀ।
ਠੀਕ ਆ ਬਾਈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਸਾਹਮਣੇ ਦੇਖੋ ਬਾਈ।
ਹਾਂ, ਇਹ ਪ੍ਰਗਟ ਸਿੰਘ ਤੇ ਨਿਰਮਲ ਸਿੰਘ ਮੇਰੇ ਚਾਚੇ ਆ ਜੀ ਸਕੇ।
ਅੱਛਾ, ਕੀ ਲੱਗਦੇ ਹੋ ਤੁਸੀਂ ਮਰਨ ਵਾਲੇ ਦੇ? ਅੱਛਾ ਜੀ।
ਹਾਂਜੀ, ਤੇ ਉਹ ਮੁੰਡਾ ਅ, ਤੇ ਲਾ- ਜੱਗੀ ਜਿਹੜਾ ਉਹ ਸਾਡੇ ਪਿੰਡ ਤੋਂ ਆ, ਦੂਸਰਾ ਵੀ ਭੋਲਾ ਵੀ, ਉਹ ਵੀ ਸਾਡੇ ਗੁਆਂਢ 'ਚ ਹੀ ਹੈਗਾ। ਲਾ ਲਓ ਵੀ ਦਾਰੂ ਤੋਂ ਉਹ ਹੋਇਆ ਜੀ, ਇਹ ਦਾਰੂ ਇਹਨਾਂ ਨੇ ਲਈ ਸੀਗੀ ਹਰਿਆਣੇ ਵਾਲੀ, ਕੋਈ ਵੇਚਦਾ ਹੋਊਗਾ, ਵੇਚਦੇ ਉੱਥੇ। ਤੇ ਲਾ ਲਓ ਇਹਨਾਂ ਨੂੰ ਦੋਨਾਂ ਨੂੰ ਉਲਟੀਆਂ ਲੱਗ ਗਈਆਂ ਜੀ, ਮੇਰੇ ਚਾਚੇ ਦੇ ਨੂੰ, ਦੋਨਾਂ ਚਾਚਿਆਂ ਨੂੰ, ਇਹਨਾਂ ਨੂੰ ਵੀ ਉਲਟੀਆਂ ਲੱਗੀਆਂ, ਦਾਰੂ ਦੀ ਉਹ ਹੋਇਆ ਜੀ ਇਹ।
ਠੀਕ ਹੈ ਜੀ। ਹਾਂਜੀ। ਅੱਛਾ,
ਦੋ ਮਰੀਜ਼ ਹੋਰ ਵੀ ਨਾਲ ਦਾਖਲ ਨੇ, ਉਹ ਵੀ ਤੁਹਾਡੇ ਪਿੰਡ ਦੇ ਨੇ।
ਦੋ ਤਿੰਨ ਮਰੀਜ਼ ਦਾਖਲ ਆ ਜੀ, ਦੋ ਨਹੀਂ, ਤਿੰਨ ਤਿੰਨ ਮਰੀਜ਼ ਦਾਖਲ ਆ ਜੀ।
ਇਹਨਾਂ ਦੇ ਬਿਆਨ ਦਿੱਤੇ ਆ।
ਹਾਂ,
ਇਹ ਸਾਰਿਆਂ ਨੇ ਇਕੱਠਿਆਂ ਨੇ ਸ਼ਰਾਬ ਪੀਤੀ ਹੈ ਜਾਂ ਕਿਵੇਂ ਅੱਡ ਅੱਡ ਪੀਤੀ ਹੈ ਜੀ?
ਨਹੀਂ ਨਹੀਂ, ਜਿਵੇਂ ਅੱਡ ਅੱਡ ਖਰੀਦ ਕੇ ਜਿਵੇਂ ਲਾ ਲਓ ਵੀ ਉਹ ਵੀ ਇਹਨਾਂ ਨੇ ਲਾ ਲਓ ਵੀ ਕਿਵੇਂ ਮਰਜ਼ੀ ਲਾ ਲਓ ਇਕੱਠੇ ਪੀਤੀ ਲਾ ਲਓ ਜੀ, ਖਰੀਦੀ ਤਾਂ ਇੱਕ ਬੰਦੇ ਦੀ ਹੋਇਆ ਜਦੋਂ ਸਾਰਿਆਂ ਇੰਨਿਆਂ ਦਾ ਉਹ ਹੋਇਆਗਾ।
ਪ੍ਰਗਟ ਪ੍ਰਗਟ ਸਿੰਘ।
ਹਾਂ,
ਸੁਣਨ ਚ ਆਇਆ ਕਿ ਪਹਿਲਾਂ ਵੀ ਉਸ ਬੰਦੇ ਤੇ ਪਰਚਾ ਹੋਇਆ ਜਾਂ ਪੁਲਿਸ ਨੇ ਫੜਿਆ ਉਸਨੂੰ ਜੋ ਪਿੰਡ 'ਚ ਵੇਚਦਾ ਗਾ।
ਨਹੀਂ ਮੈਂ ਬਾ- ਬਾਹਰ ਰਹਿਣਾ ਜੀ, ਐ ਪਰਚੇ ਬਾਰੇ ਤਾਂ ਪਤਾ ਨਹੀਂ ਹੈਗਾ, ਪਰਚਾ ਹੋਇਆ ਕਿ ਨਾ ਹੋਇਆ, ਕਿਤੇ ਹੋਇਆ ਕਿ ਨਹੀਂ ਹੋਇਆ। ਹੁਣ ਤਾਂ ਐ ਐਗਜ਼ੈਕਟ ਪਤਾ ਵੀ ਨਹੀਂ ਹੈਗਾ ਵੀ ਹਾਂ ਵੀ ਕਿਹੜੇ ਬੰਦੇ ਹਲੇ ਕਿਸੇ ਦਾ।
ਕੀ ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਬਸ ਇਹਨਾਂ ਨਾਲ ਇਨਸਾਫ, ਗਰੀਬ ਬੰਦੇ ਆ ਜੀ, ਦਿਹਾੜੀ ਦਾ ਆਪਾਂ ਕਰਦੇ ਸੀ, ਸਾਰੀ ਮਜ਼ਦੂਰੀ ਵਾਲੇ ਸੀਗੇ ਜੀ, ਛੋਟੇ ਛੋਟੇ ਜਵਾਕ ਆ ਜੀ।
ਫੈਮਿਲੀ ਚ ਕੌਣ ਕੌਣ ਆ ਪਿੱਛੇ ਇਹਨਾਂ ਦੇ?
ਫੈਮਿਲੀ ਦੇ ਵਿੱਚ ਜਵਾਕ ਆ ਜੀ ਤਿੰਨ, ਮੁ- ਉਹਦੇ ਤਾਂ ਦੋ, ਇੱਕ ਮੁੰਡਾ ਤੇ ਕੁੜੀ, ਛੋਟੇ ਛੋਟੇ ਜਵਾਕ ਹੀ ਆ ਜੀ ਫੈਮਿਲੀ ਦੇ ਵਿੱਚ। ਹੁਣ ਤਾਂ ਇਹਦੇ ਗੁਰਜੰਟ ਦੇ ਵੀ, ਗੁਰਜੰਟ ਦੇ ਤਿੰਨ ਜਵਾਕ ਆ ਜੀ, ਨਿਰਮਲ ਦੇ ਦੋ ਜਵਾਕ ਆ ਜੀ, ਜੱਗੀ ਵਿਆਹ ਹੋਇਆ ਸੀ ਬਈ।
ਕਿਹਦੇ ਤਿੰਨ ਜਵਾਕ ਨੇ?
ਹਾਂ, ਦੋ ਮੁੰਡੇ ਨੇ, ਦੋ ਜਵਾਕ ਉਹਦੇ ਨੇ, ਦੋ ਜਵਾਕ ਭੋਲੇ ਦੇ ਨੇ।
ਹਾਂ, ਇਹ ਵੀ ਮੁ- ਸਾਰੇ ਮੁੰ- ਵੀ ਲਾ ਲਓ ਦੋ ਦੋ ਤਿੰਨ ਤਿੰਨ ਜਵਾਕ ਆ ਜੀ।
ਠੀਕ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਡਾਕਟਰ ਰਾਹੁਲ।
ਅਹ ਡਾਕਟਰ ਸਾਹਿਬ, ਅਹ, ਇੱਕ ਦਾਰੂ ਪੀਣ ਵਾਲੇ ਆਏ ਨੇ, ਕਿੰਨੇ ਵਿਅਕਤੀ ਆਏ ਸੀ, ਕਿਹੜੇ ਪਿੰਡ ਤੋਂ ਜੀ?
ਮੈਂ ਸਾਡੇ ਕੋਲੇ ਨਾ ਅ, ਜਿਹੜਾ ਸਭ ਤੋਂ ਪਹਿਲਾ ਪੇਸ਼ੈਂਟ ਆਇਆ ਸੀ, ਉਹ ਨਿਰਮਲ ਸਿੰਘ ਸਨ of ਜੋਰਾ ਸਿੰਘ ਆਇਆ ਸੀਗਾ ਜੀ ਰਾਤ ਨੂੰ। ਉਹ ਅਲਾਈਵ ਆਇਆ ਸੀ, ਸਾਡੇ ਕੋਲ ਐਡਮਿਟ ਹੋਇਆ ਸੀ ਤੇ ਪਰ ਅਨਫੋਰਚੂਨੇਟਲੀ ਟਰੀਟਮੈਂਟ ਦੇ ਦੌਰਾਨ ਉਹਦੀ ਤਿੰਨ ਵੱਜ ਕੇ ਪਚਵੰਜਾ ਮਿੰਟ 'ਤੇ ਡੈਥ ਹੋ ਗਈ। ਇੱਕ ਤਾਂ ਉਹ ਬਾਡੀ ਆਈ ਹੈ ਤੇ ਬਾਕੀ ਸਾਡੇ ਕੋਲੇ ਹੁਣੇ ਮਾਰਨਿੰਗ 'ਚ ਗਿਆਰਾਂ ਵੱਜ ਕੇ ਦਸ ਮਿੰਟ 'ਤੇ ਤਿੰਨ ਬਾਡੀਜ਼ ਹੋਰ ਆਈਆਂ। ਸਾਰੇ ਚਾਰੇ ਨਾ ਗੁਜਰਾਂ ਪਿੰਡ ਤੋਂ ਨੇ। ਉਹਨਾਂ ਵਿੱਚੋਂ ਅ, ਜਿਹੜੀਆਂ ਸੁਬਾਹ ਬਾਡੀਜ਼ ਆਈਆਂ, ਉਹਨਾਂ ਵਿੱਚੋਂ ਇੱਕ ਜਗਜੀਤ ਸਿੰਘ ਹੈ ਜੀ, ਦੂਜਾ ਪ੍ਰਗਟ ਸਿੰਘ ਹੈ, ਤੀਸਰਾ ਭੋਲਾ ਸਿੰਘ ਹੈ। ਤੇ ਹੁਣੇ ਸਾਡੇ ਕੋਲੇ ਦੋ ਪੇਸ਼ੈਂਟ ਇਹਦੇ ਨਾਲ ਜਿਹੜੀ ਇਸ ਚੀਜ਼ ਨਾਲ ਇਫੈਕਟਡ ਹੈ, ਵੀਰਪਾਲ ਸਿੰਘ ਔਰ ਲਾਡੀ ਸਿੰਘ। ਉਹ ਡਾਕਟਰ ਗੀਤਿਕਾ ਹੈਗੇ ਇਸ ਵੇਲੇ ਡਿਊਟੀ ਤੇ, ਇਹਨਾਂ ਨੇ ਦੇਖ ਲਏ। ਪੇਸ਼ੈਂਟ ਐਟ ਪ੍ਰੈਜ਼ੈਂਟ ਸਟੇਬਲ ਹੈ, ਪਰ ਜਿਹੜੇ ਜਿਹੜੇ ਕੰਸਰਨ ਸਪੈਸ਼ਲਿਸਟ ਹੈ, ਅਸੀਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਚੈੱਕ ਕਰਵਾ ਰਹੇ ਹਾਂ। ਫਾਈਨਲ ਜਿਹੜੀ ਉਹਨਾਂ ਦੀ ਸਥਿਤੀ ਹੈ, ਉਹ ਜਦੋਂ ਸਾਰੇ ਸਪੈਸ਼ਲਿਸਟ ਨੇ ਦੇਖ ਲਿਆ, ਉਸ ਤੋਂ ਬਾਅਦ ਅਸੀਂ ਦੱਸ ਸਕਾਂਗੇ।
ਜੀ ਮੇਰਾ ਨਾਮ।
ਵੀਰ ਜੀ, ਕੀ ਮਾਮਲਾ ਹੋਇਆਗਾ ਇਹ?
ਮੋਟਰਸਾਈਕਲ ਜੀ। ਇਹਨਾਂ ਨੇ ਸ਼ਰਾਬ ਪੀਤੀ ਸੀ ਕਿਸੇ ਤੋਂ ਲੈ ਕੇ ਪਿੰਡ 'ਚੋਂ, ਉਹਦੇ ਕਰਕੇ ਰਾਤ ਨੂੰ ਇਹਨਾਂ ਨੂੰ ਅੱਠ ਕੁ ਵਜੇ ਅਸੀਂ ਲੈ ਕੇ ਆਏ ਹਾਂ ਇੱਥੇ। ਦਿਨ 'ਚ ਉਲਟੀਆਂ ਲੱਗੀਆਂ ਨੇ, ਜਦੋਂ ਉਰੇ ਲੈ ਕੇ ਆਏ ਰਸਤੇ ਦੇ ਵਿੱਚ ਹੀ ਆਉਂਦੇ ਆਉਂਦੇ ਜੀ ਇਹਨਾਂ ਨੂੰ ਮੰਨ ਲਓ ਡੈਥ ਹੋ ਗਈ। ਇੱਥੇ ਆ ਕੇ ਇਹਨਾਂ ਦੇ ਆਕਸੀਜਨ ਲਾਤਾ।
ਨਹੀਂ, ਜਿਹੜਾ ਸ਼ਰਾਬ ਆ ਪਿੰਡ ਦੇ ਵਿੱਚ ਕੋਈ ਬੰਦਾ ਕੱਢਦਾ ਜਾਂ ਕੋਈ ਵੇਚਦਾ ਕਿ ਜਾਂ ਹਰਿਆਣੇ ਦੀ ਜਾਂ ਕੁਛ ਪਤਾ ਹੋਵੇ?
ਭੋਲੇ ਸਿੰਘ ਦੀ। ਨਹੀਂ, ਬਲੈਕ ਕਰਦੇ ਨੇ ਜੀ, ਵੇਚਦੇ ਨੇ ਪਿੰਡ 'ਚੋਂ ਬੰਦੇ।
ਅੱਛਾ, ਵੇਚਦੇ ਨੇ। ਇਹ ਕਿੰਨੇ ਕੁ
ਹਾਂ ਜੀ।
ਕੀ ਕੰਮ ਕਰਦੇ ਨੇ?
ਵਜੇ ਪੀਤੀ ਤੀ ਸ਼ਰਾਬ?
ਇਹ ਤਾਂ ਸਵੇਰ ਦੀ ਲੱਗ ਰਹੀ ਸੀਗੀ ਪੀਣ ਪਰਸੋਂ ਜੀ ਇਹ।
ਉਸ ਤੋਂ ਬਾਅਦ ਫਿਰ ਕੀ ਹੋਇਆ? ਉਲਟੀਆਂ ਲੱਗੀਆਂ ਜਾਂ ਕੀ ਹੋਇਆ ਇਹਨਾਂ ਨੂੰ?
ਹਾਂ, ਉਲਟੀਆਂ ਲੱਗੀਆਂ ਨੇ ਜੀ ਦਿਨ 'ਚ।
ਇਹ ਆਪਸ 'ਚ ਕੌਣ ਨੇ ਬੰਦੇ ਜੀ ਮਰਨ ਵਾਲੇ?
ਇੱਕ ਤਾਂ ਭੋਲਾ ਸਿੰਘ ਹੈ ਜੀ।
ਠੀਕ।